ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ kuldeep joga ਤੁਹਾਡਾ ਸਵਾਗਤ ਕਰਦਾ ਜੀ ਆਪਣੇ YouTube channel ਤੇ। ਅੱਜ ਆਪਾਂ ਫੇਰ ਪਹੁੰਚੇ ਹਾਂ ਇੱਕ ਨਵੇਂ ਪਿੰਡ ਦੇ ਵਿੱਚ, ਜੋ ਕਿ mansa ਜ਼ਿਲ੍ਹੇ ਦਾ ਪਿੰਡ ਹੈ ਜੀ ubha। ਉੱਭੇ ਦੇ ਵਿੱਚ ਪਹੁੰਚੇ ਹਾਂ, ਉੱਭੇ ਦੇ ਮੇਨ ਬੱਸ ਸਟੈਂਡ ਤੇ ਖੜੇ ਹਾਂ, ਜੋ ਕਿ ਪਿੰਡ ਵੱਲੋਂ ਇੱਕ ਛਬੀਲ ਲਵਾਈ ਗਈ ਹੈ। ਸੋ ਜਿਹੜੀਆਂ ਸੰਗਤ ਆਪਾਂ ਦੇਖ ਰਹੇ ਹਾਂ ਕਿ ਪਾਣੀ ਪੀ ਰਹੇ ਹਾਂ, ਸੋ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ ਐਂਡ ਤੱਕ। ਆਪਾਂ ਪਿੰਡ ਦੇ ਅੰਦਰ ਜਾਵਾਂਗੇ, ਪਿੰਡ ਦੇ ਵਿੱਚ ਗੱਲਬਾਤ ਕਰਾਂਗੇ, ਪਿੰਡ ਦੀਆਂ ਤੁਹਾਨੂੰ ਜਿਹੜੀਆਂ ਨਵੀਆਂ ਉਹ ਥਾਵਾਂ ਵੀ ਦਿਖਾਵਾਂਗੇ। ਤੇ ਆਪਾਂ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਪਿੰਡ ਦੀ ਪੰਚਾਇਤ ਨਾਲ। ਪਿੰਡ ਦੇ ਕੁਛ ਕੁ ਮੋਹਤਬਾਰ ਬੰਦੇ ਬੈਠੇ ਨੇ, ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਪਿੰਡ ਬਾਰੇ। ਸੋ ਆਓ ਜੀ, ਅੱਗੇ ਚੱਲ ਕੇ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਦੇਖ ਸਕਦੇ ਹਾਂ ਕਿ ਜਿਹੜੀਆਂ ਸੰਗਤਾਂ ਨੇ ਉਹ ਜਾਲਾ ਜਿਹੜਾ ਛਕ ਰਹੀਆਂ ਨੇ। ਸੋ ਇੱਧਰ ਬੈਠੇ ਨੇ ਜੀ ਆਪਣੇ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ, ਸਰਪੰਚ ਸਾਹਿਬ ਬੈਠੇ ਨੇ, ਉਹਨਾਂ ਨਾਲ ਆਪਾਂ ਕਰਦੇ ਹਾਂ ਜੀ ਗੱਲਬਾਤ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਸੋ ਹਾਂਜੀ, ਸਾਡੇ ਨਾਲ ਮੌਜੂਦ ਨੇ ਇਸ ਵਕਤ ਪਿੰਡ ਦੇ ਸਾਬਕਾ ਸਰਪੰਚ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਰਪੰਚ ਸਾਹਿਬ, ਸਾਨੂੰ ਪਿੰਡ ਬਾਰੇ ਕੋਈ ਥੋੜ੍ਹੀ ਬਹੁਤੀ ਜਾਣਕਾਰੀ ਦਿਓ ਵੀ ਕਿਸ ਤਰ੍ਹਾਂ ਦਾ ਮਾਹੌਲ ਆ ਪਿੰਡ ਦੇ ਵਿੱਚ, ਕਿਸ ਤਰ੍ਹਾਂ ਦੇ ਲੋਕ ਨੇ, ਕਿਵੇਂ ਰਹਿੰਦੇ ਨੇ ਜੀ। ਕੁਛ ਕੋਈ ਵੀ ਗੱਲ ਸੁਣੀ ਸਾਨੂੰ ਦੱਸ ਸਕਦੇ ਹੋ ਜੀ।
ਸਾਡਾ ਬਹੁਤ ਵਧੀਆ ਪਿੰਡ ਹੈ,
ਹਾਂਜੀ,
ਜਿਹੜਾ ਕਿ ਸਾਰੇ ਭਾਈਚਾਰਾ ਜਿਹੜਾ ਇਕੱਠਾ ਹੋ ਕੇ ਹਰੇਕ ਕੰਮ ਨੂੰ ਪਹਿਲ ਦੇ ਆਧਾਰ 'ਤੇ ਕਰਦੇ ਆ।
ਠੀਕ ਹੈ ਜੀ, ਠੀਕ ਹੈ,
ਕੋਈ ਮਾੜਾ ਅਨਸਰ ਇੱਥੇ ਹੈ ਹੀ ਨਹੀਂ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਸਾਰੇ ਰਲ ਮਿਲ ਕੇ ਰਹਿਣ ਵਾਲੇ ਆ, ਲੜਾਈ ਝਗੜੇ ਤੋਂ ਦੂਰ ਨੇ।
ਠੀਕ ਹੈ ਜੀ, ਠੀਕ ਹੈ। ਸੋ ਬਹੁਤ ਵਧੀਆ ਸਰਪੰਚ ਸਾਹਿਬ। ਸੋ ਅੱਗੇ।
ਅਤੇ ਧਾਰਮਿਕ ਸਥਾਨ ਬਹੁਤ ਹੈ, ਸਾਰੇ ਧਰਮ ਨੂੰ ਮੰਨਣ ਵਾਲੇ ਨੇ।
ਠੀਕ ਹੈ ਜੀ,
ਮੰਦਰ ਵੀ ਹੈ, ਗੁਰਦੁਆਰੇ, ਸਾਰਾ ਕੁਛ ਹੀ ਹੈ ਇੱਥੇ। ਮਤਲਬ ਵਧੀਆ ਲੋਕ ਨੇ ਸਾਰੇ, ਕੋਈ ਮਾੜਾ ਨਹੀਂ ਹੈਗਾ ਪਿੰਡ, ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਇੱਕ ਸਰਪੰਚ ਸਾਹਿਬ, ਅਸੀਂ ਦੇਖਿਆ ਤੁਹਾਡੇ ਪਿੰਡ ਦਾ ਜਿਹੜਾ ਬੱਸ ਸਟੈਂਡ ਹੈ, ਇਹ ਨੈਚੁਰਲ ਆ, ਕੁਦਰਤੀ ਹੈ। ਕਿਉਂ ਮੈਂ ਬਹੁਤ ਪਿੰਡਾਂ ਦੇ ਵਿੱਚ ਜਾ ਕੇ ਦੇਖਿਆ, ਕੋਈ ਇਸ ਤਰ੍ਹਾਂ ਦੀ ਜਿਹੜੀ ਛਾਂ ਕਿਸੇ ਵੀ ਪਿੰਡ ਦੇ ਵਿੱਚ ਮਿਲੀ
ਨਹੀਂ ਮਿਲਦੀ ਇਸ ਤਰ੍ਹਾਂ ਦੀ ਤਾਂ ਕਿਤੇ ਵੀ ਨਹੀਂ ਮਿਲਦੀ।
ਜੀ। ਬੇਸ਼ੱਕ ਆਪਾਂ ਸ਼ੈੱਡ ਪਾ ਕੇ, ਚਾਹੇ ਲੈਂਟਰ ਪਾ ਕੇ, ਏਸੀ ਲਾ ਕੇ, ਉਹ ਹਵਾ ਤੇ ਆਹ ਹਵਾ ਦਾ ਤੇ ਛਾਂ ਦਾ ਬਹੁਤ ਜ਼ਿਆਦਾ ਫਰਕ ਹੈ।
ਨਾ ਨਾ ਨਾ, ਨਹੀਂ ਇੰਨੇ ਬੋਰਡ ਕਿਤੇ ਮਿਲਦੇ ਨਹੀਂ ਸਾਨੂੰ, ਇੱਕ ਨਾਦਾ ਹੋਊ ਜੇ ਅੱਡੇ 'ਤੇ ਹੋਇਆ ਕਿਤੇ ਹੋਇਆ।
ਅਸੀਂ ਇਸ ਬੱਸ ਸਟੈਂਡ 'ਤੇ ਆ ਕੇ ਇੱਕ ਰੂਹ ਖੁਸ਼ ਹੁੰਦੀ ਹੈ, ਜਿਹੜੀ ਅਸਲ ਸਕੂਨ ਕਹਿੰਦੇ ਆ ਨਾ, ਉਹ ਇਸ ਬੱਸ ਸਟੈਂਡ 'ਤੇ ਆ ਕੇ ਮਿਲਦਾ।
ਮਿਲਦਾ ਮਿਲਦਾ।
ਸੋ ਸਰਪੰਚ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਸੋ ਅੱਗੇ ਕਰਦੇ ਹਾਂ ਆਪਾਂ ਬਾਬਾ ਜੀ ਨਾਲ ਗੱਲਬਾਤ। ਸੋ ਇੱਧਰ ਬੈਠੇ ਨੇ ਜੀ ਆਪਣੇ ਬਾਬਾ ਜੀ। ਸੋ ਬਾਬਾ ਜੀ ਤੋਂ ਵੀ ਪੁੱਛਦੇ ਹਾਂ ਪਿੰਡ ਬਾਰੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਸੋ ਬਾਬਾ ਜੀ, ਤੁਸੀਂ ਵੀ ਕੁਛ ਗੱਲਾਂ ਦੱਸੋ ਪਿੰਡ ਬਾਰੇ, ਕੋਈ ਸਾਨੂੰ ਵੀ ਜਾਣਕਾਰੀ ਦਿਓ ਜੀ।
ਸਤਿ ਸ਼੍ਰੀ ਅਕਾਲ। ਹਾਂਜੀ, ਜ਼ਰੂਰ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸੰਗਤ ਜੀ, ਅਸੀਂ ਹਰ ਸਾਲ ਸਮੂਹ ਨਗਰ ਨਿਵਾਸੀ ubha ਦੀਆਂ ਸੰਗਤਾਂ ਰਲ ਮਿਲ ਕੇ ਉਪਰਾਲਾ ਕਰਦੇ ਹਾਂ।
ਠੀਕ ਹੈ ਜੀ,
ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖ ਕੇ ਹਰ ਸਾਲ ਛਬੀਲ ਲਾਈ ਜਾਂਦੀ ਹੈ।
ਠੀਕ ਹੈ ਜੀ,
ਔਰ ਸੰਤ ਬਾਬਾ ਸਾਧੂ ਰਾਮ ਗੁਰਦੁਆਰਾ ਸਾਹਿਬ ਵਿਖੇ ਇੱਥੇ ਸਾਰੇ ਇਹ ਸਾਬਕਾ ਸਰਪੰਚ ਸਾਹਿਬ ਨੇ, ਇਹ ਪ੍ਰਧਾਨ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ, ਮੈਂ ਗੁਰਦੁਆਰਾ ਸਾਹਿਬ ਦਾ ਹੈੱਡ ਗ੍ਰੰਥੀ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ,
ਸੇਵਾ ਨਿਭਾਉਂਦੇ ਕਈ ਸਾਲ ਹੋ ਗਏ ਮੈਨੂੰ ਇੱਥੇ, ਅਤੇ ਬਹੁਤ ਵਧੀਆ ਉਪਰਾਲਾ। ਇੱਥੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ, ਬੱਚਿਆਂ ਨੂੰ ਗੱਤਕਾ ਵੀ ਸਿਖਾਇਆ ਜਾਂਦਾ, ਸਿੰਘ ਹੈਗਾ ਸਾਡੇ ਕੋਲੇ।
ਠੀਕ ਹੈ ਜੀ,
ਅਤੇ ਹਰ ਐਤਵਾਰ ਸੁਖਮਨੀ ਸਾਹਿਬ ਦੇ ਪਾਠ ਗੁਰਦੁਆਰਾ ਸਾਹਿਬ ਵਿਖੇ ਕੀਤੇ ਜਾਂਦੇ ਹਨ।
ਠੀਕ ਹੈ ਜੀ,
ਸੰਗਤਾਂ ਸ਼ਾਮਾਂ ਵੇਲੇ ਆਉਂਦੀਆਂ ਅੱਜ ਵੀ ਹੁਣ 3 ਵਜੇ ਤੱਕ ਛਬੀਲ ਲਾ ਕੇ ਉਸ ਤੋਂ ਬਾਅਦ ਸ਼ਾਮ ਨੂੰ 4 ਵਜੇ ਐਤਵਾਰ ਨੂੰ ਪਾਠ ਕਰਾਂਗੇ ਜੀ।
ਠੀਕ ਹੈ ਜੀ।
6 ਵਜੇ ਤੱਕ। ਉਸ ਤੋਂ ਬਾਅਦ ਰਹਿਰਾਸ। ਫਿਰ ਹਰ ਮਹੀਨੇ ਇੱਥੇ ਸੰਤਾਂ ਨੇ, ਸੰਤ ਬਾਬਾ ਸਾਧੂ ਰਾਮ ਟਿੱਬੇ ਸਾਹਿਬ ਤੋਂ ਆਏ ਸੀਗੇ ਅਤੇ 1947 ਦੇ ਵਿੱਚ ਉਹਨਾਂ ਨੇ ਇੱਥੇ 12 ਮੱਸਿਆ ਮਨਾਈਆਂ।
ਜੀ ਬਾਬਾ ਜੀ। ਜੀ।
ਉਸ ਪਰੰਪਰਾ ਨੂੰ ਲੈ ਕੇ ਅਸੀਂ ਹਰ ਮਹੀਨੇ ਮੱਸਿਆ ਦਾ ਪਵਿੱਤਰ ਦਿਹਾੜਾ ਵੀ ਮਨਾਇਆ ਜਾਂਦਾ ਜੀ ਗੁਰਦੁਆਰਾ ਸਾਹਿਬ 'ਤੇ।
ਜੀ ਬਾਬਾ ਜੀ। ਜੀ।
ਅਤੇ ਪਹਿਲਾਂ ਅਸੀਂ ਵੈਸੇ ਕੀਰਤਨ ਕਰਦੇ ਸੀਗੇ, ਹੁਣ ਅਸੀਂ ਹਰ ਮਹੀਨੇ ਸ੍ਰੀ ਸਹਿਜ ਪਾਠ ਪ੍ਰਕਾਸ਼ ਕਰਕੇ ਆਏ ਮੱਸਿਆ ਦੇ ਦਿਹਾੜੇ 'ਤੇ ਭੋਗ ਪਾਏ ਜਾਂਦੇ ਆ ਜੀ ਸਹਿਜ ਪਾਠ ਦੇ।
ਜੀ ਬਾਬਾ ਜੀ।
ਸੰਗਤਾਂ ਬਹੁਤ ਸਹਿਯੋਗ ਦਿੰਦੀਆਂ, ਬਹੁਤ ਪੂਰਾ ਪੂਰਾ ਸਹਿਯੋਗ ਆ ਸੰਗਤਾਂ ਦਾ।
ਜੀ ਬਾਬਾ
ਅਤੇ ਪਹਿਲੇ ਅਸੀਂ ਲੰਗਰ ਹਾਲ ਇਹਦਾ ਬਣਾਇਆ, ਉੱਤੇ ਦਰਬਾਰ ਸਾਹਿਬ ਦੀ ਉਸਾਰੀ ਕੀਤੀ, ਸਾਰੇ ਪਿੰਡ ਦਾ ਪੂਰਾ ਪੂਰਾ ਸਹਿਯੋਗ ਦਿੱਤਾ ਜੀ।
ਜੀ। ਬਾਬਾ ਜੀ।
ਸਾਰਿਆਂ ਨੇ ਹਰ ਗੱਲੋਂ ਹਰ ਪੱਖੋਂ ਸਹਾਇਤਾ ਕਰਦੇ ਨੇ। ਨਗਰ ਬਹੁਤ ਵਧੀਆ ਅਤੇ ਲੰਗਰ ਵੀ ਉੱਥੇ ਅਟੁੱਟ ਵਰਦਾ ਮਹੀਨੇ ਦੇ ਮਹੀਨੇ।
ਜੀ ਬਾਬਾ ਜੀ। ਬਾਬਾ ਜੀ।
ਅਤੇ ਸਾਲ ਬਾਅਦ ਭਗਤ ਰਵਿਦਾਸ, ਸ਼੍ਰੋਮਣੀ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ, ਉਹ ਵੀ ਵੱਡੇ ਪੱਧਰ 'ਤੇ ਪ੍ਰੋਗਰਾਮ ਹੁੰਦਾ ਜੀ।
ਜੀ ਬਾਬਾ
ਸਾਰੇ ਪਿੰਡ ਦਾ ਸਹਿਯੋਗ ਉਹਦੇ 'ਚ ਬਹੁਤ ਬਹੁਤ ਹੁੰਦਾ।
ਜੀ। ਬਾਬਾ
ਅਤੇ ਬਾਕੀ ਪ੍ਰਬੰਧਕ ਨੇ ਜਿੰਨੇ ਗੁਰਦੁਆਰਾ ਸਾਹਿਬ ਦੇ ਬਹੁਤ ਠੀਕ ਠਾਕ ਨੇ, ਸਾਰੇ ਵਧੀਆ ਢੰਗ ਦੇ ਨਾਲ ਤਰੀਕੇ ਦੇ ਨਾਲ ਪ੍ਰਬੰਧ ਨੂੰ ਚਲਾ ਰਹੇ ਆ ਜੀ।
ਜੀ।
ਅਤੇ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸੀ ਬਾਬਾ ਜੀ ਤੇ ਆਪਣੇ ਸਾਬਕਾ ਸਰਪੰਚ ਸੀ, ਇਹਨਾਂ ਨੇ ਬਹੁਤ ਵਧੀਆ ਆਪਾਂ ਨੂੰ ਜਾਣਕਾਰੀ ਦਿੱਤੀ। ਸੋ ਇੱਕ ਵਾਰ ਫਿਰ ਤੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਤੇ ਸਤਿ ਸ਼੍ਰੀ ਅਕਾਲ ਬਾਬਾ ਜੀ। ਸੋ ਆਓ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਦੇ ਅੰਦਰ। ਸੋ ਜਿਵੇਂ ਜਿਵੇਂ ਬਾਬਾ ਜੀ ਨੇ ਦੱਸੀ, ਆਪਾਂ ਉਹਨਾਂ ਦੇ ਜਗ੍ਹਾ ਖੁਦ ਵੀ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਚਲੋ ਜੀ, ਆਓ ਜੀ, ਤੁਹਾਨੂੰ ਮਿਲਾ ਰਹੇ ਹਾਂ ਜੀ ਹੁਣ ਇੱਕ ਅਜਿਹੇ ਇਨਸਾਨ ਨਾਲ, ਅਜਿਹੀ ਸ਼ਖਸੀਅਤ ਨਾਲ ਜਿਨ੍ਹਾਂ ਨੇ ਬਹੁਤ ਹੀ ਮੁਸ਼ਕਲਾਂ ਭਰੀ ਜ਼ਿੰਦਗੀ ਵਿੱਚੋਂ ਇੱਕ ਉੱਭਰ ਕੇ ਉੱਠੇ ਨੇ। ਸੋ ਬਹੁਤ ਹੀ ਐਂ ਕਹਿ ਸਕਦੇ ਵੀ ਇੱਕ ਗਰੀਬੀ 'ਚੋਂ ਉੱਠੇ ਨੇ, ਅੱਜ ਇੱਕ ਵਧੀਆ ਮੁਕਾਮ ਹਾਸਲ ਕੀਤਾ ਉਹਨਾਂ ਨੇ। ਸੋ ਉਹਨਾਂ ਨੇ ਜੋ ਕਿ ਹੁਣ ਐਜ਼ ਏ ਮਿਊਜ਼ਿਕ ਟੀਚਰ ਦੀ ਆਪਣਾ ਗੌਰਮੈਂਟ ਸਕੂਲ ਦੇ ਵਿੱਚ ਡਿਊਟੀ ਨਿਭਾ ਰਿਹਾ। ਸੋ ਮੈਂ ਜ਼ਿਆਦਾ ਟਾਈਮ ਨਾ ਲਾਉਂਦਾ ਹੋਇਆ ਬਾਈ ਨਾਲ ਮੁਲਾਕਾਤ ਕਰਾ ਰਿਹਾ। ਸੋ ਮੇਰੇ ਨਾਲ ਨੇ ਬਾਈ kala ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਾਈ ਜੀ, ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ, ਤੁਹਾਡੀ ਜ਼ਿੰਦਗੀ ਬਾਰੇ ਗੱਲਬਾਤ ਕਰਾਂਗੇ, ਤੁਹਾਡੇ ਮਿਊਜ਼ਿਕ ਸਫ਼ਰ ਬਾਰੇ ਗੱਲ ਕਰਾਂਗੇ। ਸੋ ਤੁਸੀਂ ਇੱਕ ਲੋਕਾਂ ਲਈ ਸੁਨੇਹਾ, ਮਤਲਬ ਇੱਕ ਮੋਟੀਵੇਸ਼ਨ ਹੋ, ਕਿਉਂਕਿ ਜਿਹੜੇ ਲੋਕ ਕਹਿੰਦੇ ਆ ਵੀ ਸਾਡੀ ਕਿਸਮਤ ਮਾੜੀ ਹੈ, ਸਾਡੇ ਕੋਲ ਕੁਛ ਹੈ ਨਹੀਂ, ਪਰ ਅੱਜ ਬਾਈ ਤੁਹਾਨੂੰ ਦੇਖ ਕੇ ਮੈਨੂੰ ਖੁਦ ਨੂੰ ਵੀ ਇੱਕ ਹਿੰਮਤ ਮਿਲ ਗਈ ਆ, ਕਿਉਂਕਿ ਮੈਨੂੰ ਲੱਗਦਾ ਵੀ ਜਿਹੜੇ ਇਨਸਾਨ ਦੇ ਕੋਲ ਸਰੀਰ ਦੇ ਸਾਰੇ ਅੰਗ ਪੂਰੇ ਨੇ ਤਾਂ ਉਹਦੇ ਕੋਲ ਸਭ ਕੁਛ ਹੀ ਹੈ। ਤੁਸੀਂ ਅੱਖਾਂ ਤੋਂ ਬਲਾਈਂਡ ਹੋ ਬਚਪਨ ਤੋਂ, ਪਰ ਤੁਸੀਂ ਮਿਊਜ਼ਿਕ ਟੀਚਰ ਹੋ, ਇਹ ਬਹੁਤ ਵੱਡੀ ਗੱਲ ਆ ਬਈ ਜੇ ਸੋਚਿਆ ਜਾਵੇ ਲੋਕਾਂ ਲਈ। ਸੋ ਮੈਂ ਪੁੱਛਣਾ ਚਾਹੂੰਗਾ ਬਈ ਤੁਸੀਂ ਮਿਊਜ਼ਿਕ ਦਾ ਸਫ਼ਰ ਕਿੱਥੋਂ ਸ਼ੁਰੂ ਕੀਤਾ ਅਤੇ ਕਿਵੇਂ ਸ਼ੁਰੂ ਕੀਤਾ ਜੀ?
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਵੀ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਕੋਲ ਆਏ ਹੋ।
ਜੀ। ਜੀ।
ਅਤੇ ਬਾਕੀ ਇਹ ਕੁਛ ਬਖਸ਼ਿਸ਼ ਹੁੰਦੀ ਹੈ ਜੀ ਮਾਲਕ ਦੀ, ਕੁਛ ਹਾਲਾਤ ਹੁੰਦੇ ਨੇ ਬੰਦੇ ਦੇ
ਜੀ। ਜੀ।
ਅਤੇ ਕੁਛ ਬੰਦੇ ਦੀ ਚਾਹਤ ਵੀ ਹੁੰਦੀ ਹੈ, ਹੈ ਨਾ, ਸਾਰਾ ਕੁਛ।
ਜੀ। ਜੀ। ਜੀ ਜੀ।
ਮੇਰੇ 'ਤੇ ਮਾਲਕ ਦੀ ਕਿਰਪਾ ਵੀ ਬਹੁਤ ਰਹੀ ਹੈ ਜੀ, ਮੇਰੇ ਹਾਲਾਤ ਵੀ ਰਹੇ ਨੇ, ਮੇਰੀ ਅੰਦਰੋਂ ਚਾਹਤ ਵੀ ਬਹੁਤ ਰਹੀ ਹੈ।
ਜੀ। ਜੀ।
ਮੈਂ ਹਮੇਸ਼ਾ, ਮੇਰੀ ਤਾਂਘ ਸੀ ਵੀ ਮੈਂ ਕੁਛ ਸਿੱਖਾਂ, ਕੁਛ ਕਰਾਂ।
ਜੀ।
ਵੀ ਹਮੇਸ਼ਾ ਆਪਦੇ ਆਪ ਨੂੰ ਮਤਲਬ ਸ਼ੁਰੂ ਤੋਂ ਇੱਕ ਕਹਿੰਦੇ ਵੀ ਗੁਰਬਾਣੀ ਵਾਲੀ ਅਵਸਥਾ ਦੇ ਵਿੱਚ
ਜੀ।
ਰਹਿਣ ਦਾ ਮਤਲਬ ਸਮਾਂ ਮਿਲਿਆ।
ਜੀ ਬਾਈ ਜੀ।
ਅੰਮ੍ਰਿਤ ਮੈਂ ਲੇਟ ਪਾਨ ਕੀਤਾ ਵੈਸੇ, ਪਰ ਆਰੰਭਤਾ ਤੋਂ ਹੀ ਮੈਂ ਮਤਲਬ ਬਹੁਤ ਹੀ ਮਤਲਬ ਗੁਰਦੁਆਰਾ ਸਾਹਿਬ ਨਾਲ ਜੁੜਿਆ ਰਿਹਾ।
ਜੀ। ਜੀ।
1995 ਤੋਂ ਲੈ ਕੇ 96 ਤੱਕ ਇੱਥੇ ਗੁਰਦੁਆਰਾ ਸਾਹਿਬ 'ਚ ਸੇਵਾ ਕੀਤੀ ਸੀ ਮੈਂ।
ਜੀ।
ਫਿਰ 97 'ਚ ਸ਼੍ਰੀ ਅੰਮ੍ਰਿਤਸਰ ਸਾਹਿਬ ਉੱਥੇ ਚਲਾ ਗਿਆ। ਜਦੋਂ ਮੈਂ ਗਿਆ, ਉੱਥੇ ਜਾਂਦੇ ਸਾਰ ਹੀ ਮੇਰੇ ਕੰਨਾਂ ਦੇ ਵਿੱਚ ਬਹੁਤ ਪਾਵਨ ਰਾਗ ਦੀ ਧੁਨੀ ਪੈਦਾ ਹੋਈ। ਉਦੋਂ ਮੈਨੂੰ ਪਤਾ ਨਹੀਂ ਤਾਂ ਹੈ ਨਹੀਂ ਸੀ ਵੀ ਕਿਹੜਾ ਰਾਗ ਹੈ ਇਹ, ਪਰ ਉੱਥੋਂ ਮੈਨੂੰ ਇੱਕ ਸੰਕੇਤ ਮਿਲ ਗਿਆ ਵੀ ਜਿਹੜੇ ਕੰਮ ਵਾਸਤੇ ਤੂੰ ਆਇਆ ਵੀ ਉਹੀ ਕੰਮ ਤੇਰਾ ਪੂਰਾ ਹੋ ਰਿਹਾ ਹੈ।
ਜੀ। ਜੀ। ਠੀਕ ਹੈ, ਮੰਨ ਲਓ ਤੁਹਾਡੀ ਸਟਾਰਟਿੰਗ ਸੀ।
ਸਟਾਰਟਿੰਗ ਸੀ
ਜੀ। ਬਾਈ ਜੀ, ਨੇਤਰਹੀਣ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਕਦੇ ਹਿੰਮਤ ਨਹੀਂ ਛੱਡੀ, ਹੌਸਲਾ ਨਹੀਂ ਹਾਰਿਆ, ਹਮੇਸ਼ਾ ਆਪਣੇ ਆਪ ਨੂੰ ਕਾਬਿਲ ਸਮਝਿਆ। ਸੋ ਕਾਬਿਲ ਰਹੇ ਵੀ ਨੇ, ਕਿਉਂਕਿ ਇਹਨਾਂ ਨੇ ਗਰੀਬੀ 'ਚ ਉੱਠ ਕੇ ਇੱਕ ਮੁਕਾਮ ਹਾਸਲ ਕੀਤਾ ਹੈ, ਕਿਉਂਕਿ ਇਹਨਾਂ ਦਾ ਮੁਕਾਮ ਆ ਜਿਹੜਾ ਘਰ ਦੀਆਂ ਦੀਵਾਰਾਂ 'ਤੇ ਸਾਨੂੰ ਸਾਫ਼-ਸਾਫ਼ ਦਿਖ ਰਿਹਾ, ਤੁਹਾਨੂੰ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ, ਕਿਉਂਕਿ ਇਹਨਾਂ ਨੂੰ ubha pind ਤੋਂ ਲੈ ਕੇ ਜੈਪੁਰ, ਬੰਗਲੌਰ, ਹੋਰ ਵੀ ਕਈ ਸਟੇਟਾਂ 'ਚ ਸਨਮਾਨਿਤ ਕੀਤਾ ਗਿਆ। ਸੋ ਬਾਈ ਇੱਕ ਹਰ ਇੱਕ ਦੇ ਲਈ ਪ੍ਰੇਰਨਾ ਨੇ, ਕੋਈ ਜਿਹੜੇ ਕਹਿੰਦੇ ਆ ਸਾਡੇ ਕੋਲ ਕੋਈ ਕੁਛ ਨਹੀਂ ਜਾਂ ਕਿਸਮਤ ਨੂੰ ਦੋਸ਼ ਦਿੰਦੇ ਆ, ਸੋ ਉਹਨਾਂ ਲਈ ਇੱਕ ਪ੍ਰੇਰਨਾ ਨੇ, ਕਿਉਂਕਿ ਇੱਕ ਜਿਹੜਾ ਆਮ ਇਨਸਾਨ ਹੈ, ਗਰੀਬੀ 'ਚ ਹੈ, ਨੇਤਰਹੀਣ ਹੈ, ਫਿਰ ਵੀ ਇੱਕ ਵਧੀਆ ਮੁਕਾਮ ਹਾਸਲ ਕਰਦਾ। ਸੋ ਇਹ ਬਹੁਤ ਵੱਡੀ ਕਾਬਲੀਅਤ ਹੈ। ਸੋ ਬਾਈ ਨਾਲ ਕਰਦੇ ਹਾਂ ਜੀ ਅੱਗੇ ਗੱਲਬਾਤ, ਬਾਈ ਦੇ ਸੰਗੀਤਕ ਸਫ਼ਰ ਬਾਰੇ ਪੁੱਛਦੇ ਹਾਂ। ਸੋ ਬਾਈ ਜੀ, ਅੱਗੇ ਦੀ ਪੜ੍ਹਾਈ ਤੁਸੀਂ ਕਿਵੇਂ ਸ਼ੁਰੂ ਕੀਤੀ ਜੀ?
ਇਹ ਦਰਅਸਲ ਮੈਂ ਗਿਆ ਪੜ੍ਹਾਈ ਵਾਸਤੇ ਸੀਗਾ ਜੀ।
ਜੀ।
ਜਦੋਂ ਇੱਥੋਂ ਗਿਆ ਸੀ ਮੈਂ, ਉਦੋਂ ਇਹ ਫੈਸਲਾ ਨਹੀਂ ਸੀਗਾ ਵੀ ਮੈਂ ਸਿਰਫ ਸੰਗੀਤ ਸਿੱਖੂੰਗਾ, ਸਿਰਫ ਪੜ੍ਹਾਈ ਬਾਰੇ ਬਸ ਕਿਹਾ।
ਜੀ।
ਇਹ ਨਾ ਸਾਨੂੰ ਪਤਾ ਸੀ ਵੀ ਸੰਗੀਤ ਸਿੱਖਣਾ ਹੁੰਦਾ ਜਾਂ ਇਹ ਸਿਰਫ ਗਾਉਣਾ ਪਤਾ ਵੀ ਗਾਉਣਾ ਹੁੰਦਾ ਅਤੇ ਗਾਉਣਾ ਇਹ ਨਹੀਂ ਹੁੰਦਾ ਵੀ ਸਿੱਖਣਾ ਹੁੰਦਾ, ਇਹ ਨਹੀਂ ਪਤਾ ਹੁੰਦਾ ਸੀ।
ਜੀ ਜੀ। ਜੀ ਜੀ।
ਫਿਰ ਉੱਥੇ ਜਾ ਕੇ ਪੜ੍ਹਾਈ ਕੀਤੀ ਅਤੇ ਪੜ੍ਹਾਈ ਦੇ ਨਾਲ ਨਾਲ ਇਹ ਚੱਲੀ ਗਿਆ।
ਠੀਕ ਹੈ ਜੀ।
ਹਾਂਜੀ
ਜਿੱਦਾਂ ਬਾਈ ਜੀ ਅਸੀਂ ਦੇਖਿਆ ਆਪਣੇ ਘਰ ਦੀ ਦੀਵਾਰ 'ਤੇ, ਕਮਰੇ ਦੀ ਦੀਵਾਰ 'ਤੇ ਜਿਹੜੇ ਕਿ ਤੁਹਾਡੇ ਅਵਾਰਡ ਨੇ ਕਾਫੀ ਪਏ ਨੇ, ਸੋ ਦੇਖ ਕੇ ਸਾਨੂੰ ਵੀ ਬੜੀ ਖੁਸ਼ੀ ਮਿਲੀ।
ਹਾਂਜੀ।
ਇਹ ਕਿੱਥੇ ਕਿੱਥੇ ਮਿਲੇ ਨੇ ਅਤੇ ਕੀ ਕੀ ਆਪਣੀ ਪੁਜ਼ੀਸ਼ਨ ਆਈ ਹੈ ਜੀ ਉੱਥੇ?
ਇਹ ਮੇਨ ਬੈਂਗਲੌਰ ਤੋਂ ਹੈ ਜੀ, ਜਿਹੜਾ ਵੱਡਾ ਇੱਕ ਲੱਗਾ CNC national award ਹੈ ਜੀ, ਮਤਲਬ ਉੱਥੇ 2014 'ਚ ਸਮਾਗਮ ਹੋਇਆ ਸੀਗਾ।
ਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਮੈਂ ਇੱਥੇ ਕੁਰੂਕਸ਼ੇਤਰ ਪਹਿਲਾਂ ਇੱਕ ਪ੍ਰੋਗਰਾਮ ਹੋਇਆ ਸੀਗਾ, ਉੱਥੇ ਵਿਸ਼ੇਸ਼ ਸਨਮਾਨ ਮਿਲਣ ਕਰਕੇ ਉੱਥੇ ਬੰਸਰੀ ਮੈਂ ਉਹਨਾਂ ਨੂੰ ਪਸੰਦ ਆਈ, ਫਿਰ ਮੈਨੂੰ ਇਹਦੇ ਵਾਸਤੇ ਉਹਨਾਂ ਨੇ ਸਿਲੈਕਟ ਕੀਤਾ ਸੀਗਾ।
ਠੀਕ ਹੈ ਜੀ। ਅੱਛਾ ਜੀ। ਅੱਛਾ, ਹਾਰਮੋਨੀਅਮ ਦੇ ਨਾਲ ਨਾਲ ਤੁਸੀਂ ਬਾਂਸੁਰੀ ਵੀ ਬੜੀ ਵਧੀਆ ਵਜਾ ਲੈਂਦੇ ਹੋ ਜੀ।
ਹਾਂਜੀ, ਕੋਸ਼ਿਸ਼ ਕਰਦੇ ਹਾਂ ਜੀ।
ਸੋ ਮੈਂ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ, ਆਪਾਂ ਸਰੋਤਿਆਂ ਨੂੰ ਥੋੜ੍ਹਾ ਬਹੁਤਾ ਕੋਈ ਮਿਊਜ਼ਿਕ ਜਾਂ ਚਾਹੇ ਬਾਂਸਰੀ ਚਾਹੇ ਗਾ ਕੇ ਸੁਣਾ ਸਕਦੇ ਹੋ ਜੀ?
ਹਾਂਜੀ ਹਾਂਜੀ, ਕਿਹਾ ਜਾ ਵੀ ਮਤਲਬ ਮੈਂ ਤੁਸੀਂ ਦੱਸੋ ਵੀ ਕਿਹਾ ਜਾ ਚਾਹੁੰਦੇ।
ਕੀ ਸੁਣਾਓਗੇ ਜੀ? ਜੋ ਮਰਜ਼ੀ, ਜੋ ਮਰਜ਼ੀ, ਸਾਨੂੰ ਮਿਊਜ਼ਿਕ 'ਤੇ ਸੁਣਾ ਦਿਓ ਜੀ।
ਅਸੀਂ ਬੱਚਿਆਂ ਨੂੰ ਕਿਉਂਕਿ ਸ਼ਬਦ ਕੀਰਤਨ ਨਾਲ ਵੱਧ ਜੋੜਦੇ ਹਾਂ ਅਤੇ ਅਸੀਂ ਦੱਸਦੇ ਹਾਂ ਵੀ ਜੇ ਬੱਚੇ ਨੇ ਸ਼ੁਰੂਆਤ ਕਰਨਾ ਹੋਵੇ, ਗਾਉਣਾ ਹੋਵੇ ਅਤੇ ਉਦੋਂ ਕਿਵੇਂ ਗਾਉਣਾ ਜਾਂ ਕੁਛ, ਮਤਲਬ ਇੱਕ ਥੋੜ੍ਹਾ ਜਿਹਾ ਮੈਂ ਗਾ ਕੇ ਦੱਸਦਾ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਜਦੋਂ ਆਪਾਂ ਕੋਈ ਪ੍ਰੋਗਰਾਮ ਆਰੰਭ ਕਰਦੇ ਹਾਂ ਜਾਂ ਅਸੀਂ ਬੱਚੇ ਨੂੰ ਇਹ ਸਿਖਾਉਂਦੇ ਵੀ ਇਸ ਤਰੀਕੇ ਨਾਲ, ਮਤਲਬ ਇਹ ਸੁਰ ਉੱਚਾ ਮੈਂ ਤਾਂ ਰੱਖਿਆ ਵੀ ਕਿਉਂਕਿ ਇੱਥੇ ਮੈਂ ਤੁਹਾਨੂੰ ਧਾਰਨਾ ਕੁਛ ਗਾ ਕੇ, ਮਤਲਬ ਕਿ
ਜੀ ਜੀ ਬਾਬਾ ਜੀ।
ਵੀ ਸ਼ਬਦ ਨੂੰ ਧਾਰਨਾ ਰੂਪ 'ਚ ਕਿਵੇਂ ਆਮ ਲੋਕਾਂ ਤੱਕ ਕਿਵੇਂ ਪਹੁੰਚਾਉਣਾ ਹੁੰਦਾ, ਜਿਵੇਂ ਬਾਬਾ ਅਤਰ ਸਿੰਘ ਜੀ ਨੇ ਇਹ 'ਚ ਕੋਸ਼ਿਸ਼ ਕਰਦੇ ਹਾਂ ਵੀ ਜਿਵੇਂ ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ, ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ, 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 ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ।
ਜੀ
ਵਾਹਿਗੁਰੂ। ਜਦੋਂ ਇਕੱਲੇ ਬੈਠੇ ਹੋਈਏ ਉਸ ਤੋਂ ਆਪਾਂ ਉਹਦੇ ਵੱਲ ਸੁਰ ਕਿਵੇਂ ਲਾਉਣੇ ਅਲੱਗ-ਅਲੱਗ ਆਪਣੇ ਆਪ ਕਿੱਦਾਂ, ਭਾਵੇਂ ਵਾਹਿਗੁਰੂ ਬੋਲ ਰਹੇ ਜਿਵੇਂ ਵਾਹਿਗੁਰੂ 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 ਵਾਹਿਗੁਰੂ।
ਹਾਂਜੀ।
ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਜੀਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਵਾਹਿਗੁਰੂ ਵਾਹਿਗੁਰੂ।
ਬਹੁਤ ਵਧੀਆ ਬਾਈ, ਬਹੁਤ ਵਧੀਆ, ਬਹੁਤ ਸੋਹਣਾ ਬਾਈ ਜੀ, ਬਹੁਤ ਸੋਹਣਾ।
ਇਸ ਤਰੀਕੇ ਨਾਲ ਦਾ। ਹਾਂਜੀ, ਯਤਨ ਕਰਨ ਦਾ ਮਤਲਬ
ਸੋ ਬੜਾ ਆਨੰਦ ਆਇਆ ਜੀ ਤੁਹਾਡੀ ਆਵਾਜ਼ ਸੁਣ ਕੇ, ਤੁਹਾਡਾ ਮਿਊਜ਼ਿਕ ਸੁਣ ਕੇ। ਸੋ ਬਾਈ ਜੀ, ਕਰਦੇ ਹਾਂ ਹੁਣ ਬਾਈ ਜੀ ਨਾਲ ਬਾਈ ਜੀ ਦੀ ਜਿਹੜੀ ਰੂਟੀਨ ਦੀ ਜਾਂ ਰੋਜ਼ ਦੀ ਜ਼ਿੰਦਗੀ ਹੈ ਵੀ ਕਿਸ ਤਰ੍ਹਾਂ ਬਤੀਤ ਕਰਦੇ ਨੇ। ਸੋ ਬਾਈ ਜੀ, ਨੇਤਰਹੀਣ ਹੋਣ ਦੇ ਬਾਵਜੂਦ ਤੁਹਾਨੂੰ ਜ਼ਿੰਦਗੀ ਵਿੱਚ ਕੀ ਕੀ ਔਕੜਾਂ ਦਾ ਸਾਹਮਣਾ ਕਰਨਾ ਪਿਆ, ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਦੇਖੋ ਜੀ, ਔਕੜਾਂ ਦਾ ਸਾਹਮਣਾ ਹਰ ਇੱਕ ਇਨਸਾਨ ਨੂੰ ਕਿਤੇ ਨਾ ਕਿਤੇ ਕਰਨਾ ਪੈਂਦਾ।
ਹਾਂਜੀ ਜੀ।
ਉਹ ਕੋਈ ਇਨਸਾਨ ਹੋਵੇ, ਕਿਸੇ ਨੂੰ ਔਕੜਾਂ ਪਹਿਲਾਂ ਆ ਜਾਂਦੀਆਂ ਨੇ, ਕਿਸੇ ਨੂੰ ਬਾਅਦ 'ਚ ਆ ਜਾਂਦੀਆਂ ਨੇ, ਕਿਸੇ ਨੂੰ ਹਮੇਸ਼ਾ ਰਹਿੰਦੀਆਂ ਨੇ।
ਜੀ।
ਸਾਡਾ ਤਾਂ ਇਹ ਹੈ ਵੀ ਸਾਨੂੰ ਕਿਤੇ ਨਾ ਕਿਤੇ ਸਮੇਂ-ਸਮੇਂ 'ਤੇ ਔਕੜ ਆਉਣੀ ਆਉਣੀ ਹੈ, ਕਿਉਂਕਿ ਬਲਾਈਂਡ ਇਨਸਾਨ ਹੋਊਗਾ।
ਜੀ।
ਅਸੀਂ ਪਰ ਆਪਦੇ ਆਪ ਨੂੰ ਨਾ ਹੈਂਡਲ ਕਰਨਾ ਸਿੱਖ ਲਿਆ, ਅਸੀਂ ਆਪਣੇ ਆਪ ਨੂੰ ਸਮੇਂ ਦੇ ਅਨੁਸਾਰ ਢਾਲਣਾ ਸਿੱਖ ਲਿਆ।
ਹਾਂਜੀ। ਜੀ। ਜੀ।
ਕੋਈ ਬਾਹਰ ਜਾਣਾ ਹੋਵੇ, ਉੱਥੇ ਸਾਨੂੰ ਸਾਵਧਾਨੀ ਰੱਖਣੀ ਪਊ ਵੀ ਇੱਥੇ ਅਸੀਂ ਕਿਸ ਤਰ੍ਹਾਂ ਹਿਸਾਬ ਨਾਲ ਤੁਰਨਾ, ਸਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ।
ਹਾਂਜੀ ਹਾਂਜੀ।
ਅਸੀਂ ਵੀ ਧੋਖਾ ਖਾ ਜਾਂਦੇ ਕਈ ਥਾਂ 'ਤੇ, ਪਰ ਫਿਰ ਵੀ ਬਹੁਤ ਜ਼ਿਆਦਾ ਸਮੇਂ ਕਰਕੇ ਅਸੀਂ ਹੈਂਡਲ, ਸਾਨੂੰ ਸਮੇਂ ਨੇ ਬਹੁਤ ਸਿਖਾਇਆ ਅਤੇ ਸਾਡੇ ਲੋਕਾਂ ਨੇ ਬਹੁਤ ਸਿਖਾਇਆ, ਨਾਲ ਦਿਆਂ ਨੇ ਤੁਰਨਾ ਫਿਰਨਾ ਆਸ ਪਾਸ ਦੇ ਏਰੀਏ।
ਜੀ।
ਮੈਨੂੰ ਆਪ ਤੁਸੀਂ ਹਿਸਾਬ ਲਾ ਵੀ 28 ਸਾਲ ਹੋ ਗਏ ਜੀ ਤੁਰਦੇ ਨੂੰ, ਇਸ ਕਰਕੇ ਇਹ ਦਿੱਕਤ ਮੈਨੂੰ ਹੁਣ ਨਹੀਂ ਆਉਂਦੀ ਕਿਸੇ ਪ੍ਰਕਾਰ ਦੀ।
ਜੀ ਜੀ। ਮੰਨ ਲਓ ਬਈ ਤੁਸੀਂ ਅੱਖਾਂ ਤੋਂ ਜ਼ਰੂਰ ਮਤਲਬ ਨੇਤਰਹੀਣ ਹੋ ਪਰ ਮਨ ਤੋਂ ਨਹੀਂ, ਕਿਉਂਕਿ ਮੈਂ ਦੇਖ ਰਿਹਾ ਸੀ ਬੱਸ ਸਟੈਂਡ ਤੋਂ ਚੱਲੇ ਬਾਈ ਦੇ ਨਾਲ, ਸੋ ਬਾਈ ਮੈਨੂੰ ਖੁਦ ਰਸਤਾ ਦਿਖਾ ਰਹੇ ਸੀ। ਉਸ ਤੋਂ ਬਾਅਦ ਘਰੇ ਆ ਕੇ ਦੇਖਿਆ, ਬਾਈ ਨੇ ਖੁਦ ਕਮਰੇ 'ਚ ਆਏ, ਲਾਈਟ ਔਨ ਕਰੀ, ਹਾਰਮੋਨੀਅਮ ਲੈ ਕੇ ਆਏ। ਮਤਲਬ ਸਾਨੂੰ ਦੇਖ ਕੇ ਲੱਗਦਾ ਨਹੀਂ ਸੀ ਵੀ ਬਾਈ ਜਾਂ ਅੱਖਾਂ ਤੋਂ ਦੇਖ ਨਹੀਂ ਸਕਦੇ। ਸੋ ਬਾਈ ਜੀ, ਸਾਡਾ ਇੱਕ ਹੋਰ ਸਵਾਲ ਆ ਕਿ ਤੁਹਾਨੂੰ ਪਰਮਾਤਮਾ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੋ?
ਪਰਮਾਤਮਾ ਨਾਲ ਗਿਲਾ ਸ਼ਿਕਵਾ ਹੋ ਕਿਵੇਂ ਸਕਦਾ ਜੀ, ਜਿਹਨੇ ਸਾਨੂੰ ਬਣਾਇਆ ਹੈ ਨਾ ਜੀ।
ਹਾਂਜੀ ਜੀ ਜੀ
ਕਹਿੰਦੇ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹਾਥ।
ਜੀ। ਠੀਕ ਹੈ ਜੀ।
ਅਸੀਂ ਉਹਦੇ ਸਾਜੇ ਹੋਏ ਹਾਂ, ਜਿਹਨੇ ਉਹਨੇ ਮੈਨੂੰ ਹੱਥ ਦਿੱਤੇ ਨੇ, ਪੈਰ ਦਿੱਤੇ ਨੇ, ਮੈਨੂੰ ਬੋਲਣ ਨਾਲ ਜੀਵਾ ਦਿੱਤੀ ਹੈ, ਮੈਨੂੰ ਐਡੀ ਵੱਡੀ ਤਾਕਤਾਂ ਦਿੱਤੀਆਂ ਨੇ, ਮੈਂ ਨਿਰਾਸ਼ ਹੋਵਾਂਗਾ ਕਿਹੜੀ ਗੱਲੋਂ, ਹੈ ਨਾ ਜੀ।
ਜੀ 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 ਜੀ
ਇੱਕ ਘਾਟ ਹੈ ਵੀ ਨਿਗਾਹ ਮੇਰੀ ਘੱਟ ਹੈ ਨਾ, ਪਰ ਕਿਸੇ ਨੂੰ ਹੋ ਸਕਦਾ ਕੋਈ ਹੋਰ ਕਮੀ ਹੋਵੇ, ਕਈਆਂ ਨੂੰ ਹੋ, ਮਤਲਬ ਇਹ ਸਮੇਂ ਦੇ ਹਿਸਾਬ ਨਾਲ ਜਿਵੇਂ ਉਹਨੂੰ ਮਾਲਕ ਨੂੰ ਮਨਜ਼ੂਰ ਹੁੰਦਾ ਨਾ ਜੀ, ਉਹ ਆਪ ਹੀ ਕਰਦਾ।
ਜੀ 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 ਜੀ। ਹਾਂਜੀ ਹਾਂਜੀ ਜੀ
ਅਤੇ ਬਾਕੀ ਜਿਹੜਾ ਇੱਥੇ ਇਨਸਾਨ ਉਹਨੂੰ ਭੇਜ ਦਿੰਦਾ, ਫਿਰ ਉਹਦੇ ਕਰਮਾਂ ਦਾ ਖੇਡ ਹੁੰਦਾ।
ਜੀ।
ਫਿਰ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ।
ਹਾਂਜੀ ਹਾਂਜੀ। ਸੋ ਤੁਹਾਡੇ ਨਾਲ ਗੱਲ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ ਬਾਈ ਜੀ, ਅਤੇ ਸਾਨੂੰ ਖੁਦ ਨੂੰ ਵੀ ਦੇਖ ਕੇ ਤੁਹਾਨੂੰ ਅਸੀਂ ਪ੍ਰੇਰਿਤ ਹੋਏ ਹਾਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਡੇ ਲਈ ਇੰਨਾ ਕੁ ਸਮਾਂ ਕੱਢਿਆ।
ਬਹੁਤ ਧੰਨਵਾਦ, ਬਹੁਤ ਜੀ।
ਸੋ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ। ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਜੈ ਮਾਂ ਦੁਰਗਾ ਮਾਈਸਰ ਮੰਦਿਰ ubha ਦੇ ਵਿੱਚ। ਸੋ ਸਾਡੇ ਨਾਲ ਨੇ ਜੀ ਇੱਥੋਂ ਦੇ ਸੇਵਾਦਾਰ, ਤੋਂ ਆਪਾਂ ਮੰਦਿਰ ਦੇ ਇਤਿਹਾਸ ਬਾਰੇ ਇਹਨਾਂ ਤੋਂ ਜਾਣਕਾਰੀ ਲਵਾਂਗੇ। ਸੋ ਨਮਸਕਾਰ ਬਾਬਾ ਜੀ।
ਜੈ ਮਾਤਾ ਦੀ ਸਭ ਤੋਂ ਪਹਿਲਾਂ।
ਜੈ ਮਾਤਾ ਦੀ ਜੀ। ਬਾਬਾ ਜੀ, ਸਾਨੂੰ ਆਪਣਾ ਇੱਥੋਂ ਮੰਦਿਰ ਦੇ ਇਤਿਹਾਸ ਬਾਰੇ ਕੋਈ ਥੋੜ੍ਹੀ ਬਹੁਤੀ ਸਾਨੂੰ ਜਾਣਕਾਰੀ ਦਿਓ ਜੀ, ਜੋ ਕਿ ਆਪਾਂ ਦਰਸ਼ਕਾਂ ਨੂੰ ਦੱਸੀਏ।
ਇਹ ਮੰਦਿਰ ਹੈ, ਬਹੁਤ ਪ੍ਰਾਚੀਨ ਮੰਦਿਰ ਹੈ ਇਹ।
ਜੀ ਜੀ
ਮਾਂ ਜੈ ਦੁਰਗਾ ਮਾਈਸਰ ਮੰਦਿਰ ubha ਦੇ ਨਾਮ ਤੋਂ ਇਹ ਪ੍ਰਸਿੱਧ ਹੈ।
ਜੀ ਜੀ ਜੀ
ਇੱਥੇ ਮਾਤਾ ਜਵਾਲਾ ਦੇਵੀ ਦੀ ਬਹੁਤ ਕਿਰਪਾ, ਮਾਤਾ ਜੀ ਸਵਯਮ ਇੱਥੇ ਆ ਕੇ ਬਿਰਾਜਮਾਨ ਹੋਏ ਸੀਗੇ। ਆ ਜਿਹੜੀ ਆਪਣੀ ਜਗ੍ਹਾ ਦੇਖਦੇ ਹੋ ਤੁਸੀਂ, ਅਤੇ ਇੱਥੇ ਬਸ ਮਾਤਾ ਦੀ ਕਿਰਪਾ ਨਾਲ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਵੀ ਮਾਤਾ ਨੇ ਕਿਰਪਾ ਕਰੀ ਆ।
ਜੀ ਬਾਬਾ ਜੀ। ਜੀ।
ਰਾਜਪਾਟ ਦੇਖ ਲਓ ਕਿੱਡਾ ਉਹ ਕਰਿਆ।
ਹਾਂਜੀ ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਦੇਖ ਰਹੇ ਹੋ ਤੁਸੀਂ, ਇਹ ਤਲਾਬ ਹੈ, ਇੱਥੇ ਇਸ਼ਨਾਨ ਵਗੈਰਾ ਵੀ ਕਰਦੇ ਆ ਲੋਕ।
ਜੀ
ਇੱਥੇ ਮਾਤਾ ਜੀ ਨੇ ਨਿਤਨੇਮ ਕਰਿਆ ਸੀਗਾ।
ਜੀ
ਉਹ ਜਗ੍ਹਾ ਜਿਹੜੀ ਬਣੀ ਹੋਈ ਹੈ, ਉਹ ਦਰਬਾਰ ਸਾਹਿਬ ਪੁਰਾਣਾ ਮੰਦਿਰ ਹੈ ਸਭ ਤੋਂ ਉੱਪਰ।
ਜੀ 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 ਜੀ
ਇੱਧਰਲੇ ਪਾਸੇ ਟਿੱਲਾ ਬਣਿਆ ਪਿਆ, ਉੱਥੇ ਸੱਤ ਬੁੱਕ ਮਿੱਟੀ ਚੜ੍ਹਾ ਕੇ ਜੋ ਵੀ ਮਨ ਦੇ ਵਿੱਚ ਇੱਛਾ ਹੁੰਦੀ ਹੈ, ਉਹ ਇੱਛਾ ਮਾਤਾ ਰਾਣੀ ਦੇ ਮੂਹਰੇ ਪ੍ਰਗਟ ਕਰਦੇ ਹਾਂ ਆਪਾਂ, ਤਾਂ ਮਾਤਾ ਰਾਣੀ ਅਵਸ਼ਯ ਉਹ ਇੱਛਾ ਪੂਰੀ ਕਰਦੀ ਹੈ।
ਜੀ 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 ਜੀ।
ਇਸ ਤੋਂ ਬਾਅਦ ਜੀ ਇੱਥੇ ਮੰਦਿਰ 'ਚ 24 ਘੰਟੇ ਲੰਗਰ ਹਮੇਸ਼ਾ ਚੱਲਦਾ ਰਹਿੰਦਾ।
ਠੀਕ ਹੈ ਜੀ।
ਜੋ ਵੀ ਸ਼ਰਧਾਲੂ ਦਿਨ ਨੂੰ, ਰਾਤ ਨੂੰ ਜਦ ਵੀ ਆ ਜਾਂਦੇ ਆ, ਹਰ ਸਮੇਂ ਲੰਗਰ ਚੱਲਦਾ ਰਹਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਸੋ ਬਾਬਾ ਜੀ, ਇੱਕ ਇੱਥੇ ਮੇਲਾ ਕਿੰਨੇ ਟਾਈਮ ਭਰਦਾ ਸਾਲ ਜੀ?
ਮੇਲਾ ਇਹਦੇ ਵੀ ਨਰਾਤਿਆਂ 'ਚ ਦੇਖੋ, ਦੋ ਨਰਾਤੇ ਆਉਂਦੇ ਆ ਜਿਹੜੇ ਮੇਨ, ਉਹਨਾਂ 'ਚ ਮੇਲਾ ਲੱਗਦਾ ਗਾ ਅਤੇ ਮਾਤਾ ਜੀ ਦੇ ਜਨਮ ਦਿਹਾੜੇ ਵੇਲੇ ਪੂਰਾ ਮੇਲਾ ਭਰਦਾ ਇੱਥੇ।
ਜੀ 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 ਜੀ
ਆਹ ਹੁਣ 2 ਜੁਲਾਈ ਨੂੰ ਸਾਲਾਨਾ ਮੇਲਾ ਗਾ ਆਪਣਾ, ਬਹੁਤ ਤਕੜਾ ਮੇਲਾ ਮਹਾਮਾਈ ਦੀ ਕਿਰਪਾ ਨਾਲ।
ਜੀ ਜੀ ਜੀ
ਬਾਕੀ ਮਾਤਾ ਜੀ ਹੈਗੇ ਉੱਥੇ, ਜੋ ਕਿ ਐਤਵਾਰ ਵਾਲੇ ਦਿਨ ਆਪਣਾ ਪੁੱਛਿਆ ਦਿੰਦੇ ਆ, ਦੱਸਦੇ ਆ ਲੋਕਾਂ ਨੂੰ ਵੀ ਜਿਹਨੇ ਜੋ ਵੀ ਇੱਛਾ ਲੈ ਕੇ ਪ੍ਰਗਟ ਕਰਦੇ ਆ, ਉਹ ਸਾਰੀ ਗੱਲਬਾਤ ਮਾਤਾ ਜੀ ਦੱਸਦੇ ਹੁੰਦੇ ਆ।
ਜੀ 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 ਜੀ।
ਉਹਨਾਂ ਦੇ ਆਸ਼ੀਰਵਾਦ ਨਾਲ ਹੀ ਇਹ ਸਾਰਾ ਸਿਸਟਮ ਚੱਲ ਰਿਹਾ।
ਹਾਂਜੀ। ਸੋ ਦੇਖ ਰਹੇ ਹਾਂ ਕਿ ਆਪਾਂ ਜਿਹੜਾ ਮੰਦਿਰ ਦਾ ਮਤਲਬ ਇਕੱਠ ਹੁੰਦਾ ਕਾਫੀ ਹੁੰਦਾ ਇੱਥੇ, ਕਿਉਂਕਿ ਦੇਖਿਆ ਜਿਵੇਂ ਮੰਦਿਰ ਦਾ ਚਾਰ ਚਾਰ ਚੁਫੇਰਾ ਦੇਖਿਆ ਤਾਂ ਏਰੀਆ ਕਾਫੀ ਹੋਊਗਾ, ਕਾਫੀ ਏਕੜ ਦੇ ਵਿੱਚ ਫੈਲਿਆ ਹੋਇਆ।
ਹਾਂਜੀ ਹਾਂਜੀ, ਹਾਂ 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 ਹਾਂ,
ਸੋ ਬਹੁਤ ਮਤਲਬ ਇੱਥੋਂ ਆਸਥਾ ਰੱਖਦੇ ਨੇ ਲੋਕ, ਸ਼ਰਧਾ ਰੱਖਦੇ ਨੇ।
ਬਹੁਤ ਬਹੁਤ ਆਸਥਾ ਵੀ ਆ।
ਹਾਂ।
ਮਾਤਾ ਜਵਾਲਾ ਰਾਣੀ ਦੀ ਲਾਟਾ ਵਾਲੀ ਦਾ ਦਰਬਾਰ ਬਣਿਆ ਵਾ ਇੱਥੇ, ਬਹੁਤ ਕਿਰਪਾ।
ਜੀ ਜੀ
ਜੋ ਵੀ ਸ਼ਰਧਾਲੂ ਸੱਚੇ ਮਨੋਂ ਆ ਕੇ ਇੱਥੇ ਮਹਾਮਾਈ ਦੇ ਦਰਬਾਰ ਤੇ ਇੱਛਾ ਪ੍ਰਗਟ ਕਰ ਦਿੰਦਾ ਗਾ, ਮਨੋਂ ਸੇਵਾ ਕਰ ਦਿੰਦਾ ਗਾ ਇੱਥੇ, ਉਹਦੀ ਇੱਛਾ ਪੂਰੀ ਹੋਣੀ ਹੋਣੀ ਹੈ, ਜਿਵੇਂ ਗਰੰਟੀ ਹੈ ਇਹਦੀ।
ਜੀ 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 ਜੀ
ਹਾਂ, ਬਹੁਤ ਸ਼ਰਧਾਲੂਆਂ ਦੀ ਇੱਛਾ ਪੂਰੀ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ।
ਜੀ ਜੀ ਜੀ।
ਹਾਂ, ਬਾਕੀ ਤੁਸੀਂ ਵੀ ਦੇਖ ਸਕਦੇ ਹੋ ਵੀ ਇਹ ਮੰਦਿਰ ਹੈ ਕਿੱਥੇ ਆ ਤਾਂ ਹੈਂ ਜਮਾ ਮਤਲਬ ਫਿਰ ਵੀ ਦੇਖੋ ਮਾਤਾ ਰਾਣੀ ਦੀ ਕਿੰਨੀ ਕਿਰਪਾ ਇੱਥੇ, ਬਹੁਤ ਜ਼ਿਆਦਾ ਕਿਰਪਾ।
ਹਾਂਜੀ ਹਾਂਜੀ, ਦੇਖਿਆ ਜੀ ਘੁੰਮ ਫਿਰ ਕੇ ਅਸੀਂ, ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਜੀ। ਸੋ ਬਾਬਾ ਜੀ, ਤੁਸੀਂ ਸਾਨੂੰ ਇੰਨੀ ਕੁ ਜਾਣਕਾਰੀ ਦਿੱਤੀ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਜੈ ਮਾਤਾ ਦੀ, ਜੈ ਮਾਤਾ ਦੀ। ਬਹੁਤ ਹੋਰ ਵੀ ਬਹੁਤ ਕੁਛ ਹੈ, ਇਹ ਤਾਂ ਮੈਨੂੰ ਤਾਂ ਬਹੁਤ ਸੂਖਸ਼ਮ ਰੂਪ ਦੇ ਵਿੱਚ ਉਹ ਕੀਤਾ, ਦੱਸਣ ਵਾਲੇ ਤਾਂ ਇੰਨਾ ਦੱਸ ਸਕਦੇ ਆ ਕਿ ਪਤਾ ਹੀ ਨਹੀਂ ਹੈ।
ਸੋ ਜੀ ਜੀ ਜੀ, ਕਿਉਂਕਿ ਉਹ ਕਾਫੀ ਲੰਬਾ ਵਗ, ਕਿਉਂਕਿ ਸਾਡੀ ਵੀਡੀਓ ਵੀ ਫਿਰ ਜਿਹੜੀ ਜ਼ਿਆਦਾ ਲੰਬੀ ਬਣ ਜੂਗੀ।
ਹਾਂ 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 ਹਾਂ, ਵੀਡੀਓ ਵੀ, ਹਾਂ।
ਸੋ ਧੰਨਵਾਦ ਬਾਬਾ ਜੀ।
ਠੀਕ ਹੈ ਜੀ, ਜੈ ਮਾਤਾ ਦੀ।
ਸੋ ਬਾਬਾ ਜੀ ਨੇ ਆਪਾਂ ਨੂੰ ਮੰਦਰ ਬਾਰੇ ਜਾਣਕਾਰੀ ਦਿੱਤੀ, ਮਾਤਾ ਦਾ ਇਤਿਹਾਸ ਦੱਸਿਆ। ਸੋ ਇੱਥੇ ਬਹੁਤ ਹੀ ਜ਼ਿਆਦਾ ਸ਼ਰਧਾ ਅਤੇ ਆਸਥਾ ਰੱਖਦੇ ਨੇ ਲੋਕ, ਸਾਨੂੰ ਵੀ ਬਹੁਤ ਜ਼ਿਆਦਾ ਇੱਥੇ ਵਿਸ਼ਵਾਸ ਹੈ, ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਸੁੱਖਾਂ ਪੂਰੀਆਂ ਹੁੰਦੀਆਂ ਨੇ। ਸੋ ਬਹੁਤ ਹੀ ਆਪਣਾ ਵਧੀਆ ਜਗ੍ਹਾ, ਇੱਥੇ ਆ ਕੇ ਸਕੂਨ ਮਿਲਦਾ। ਸੋ ਪਿੰਡ ਦੇ ubha ਦੀ ਆਪਾਂ ਤੁਹਾਨੂੰ ਲਗਭਗ ਸਾਰੇ ਦੀ ਸੈਰ ਕਰਵਾਤੀ, ਧਾਰਮਿਕ ਸਥਾਨ ਸਾਰੇ ਦਿਖਾ ਦਿੱਤੇ ਨੇ। ਸੋ ਹੁਣ ਅਸੀਂ ਤੁਹਾਡੇ ਤੋਂ ਇਜਾਜ਼ਤ ਚਾਹਾਂਗੇ, ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੇਂ ਪਿੰਡ ਦੇ ਵਿੱਚ। ਧੰਨਵਾਦ ਜੀ।
ਜੈ।